ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਅੱਜ ਆਪ ਜੀਆਂ ਦੇ ਸਾਹਮਣੇ ਪੇਸ਼ ਕਰ ਰਹੇ ਹਾਂ ਵੀਡੀਓ ਜੰਗੀ ਦੁਮਾਲਾ ਸਾਹਿਬ। ਦੁਮਾਲੇ ਦਾ ਕੱਪੜਾ ਜਿਹੜਾ ਹੈ ਉਹ F74, ਜਿਹੜਾ ਕਿ ਦੁਮਾਲੇ ਦੇ ਲਈ ਸਪੈਸ਼ਲ ਆਉਂਦਾ ਹੈ। ਹਰੇਕ ਕਲਰ ਦੇ ਵਿੱਚ ਮਿਲ ਜਾਂਦਾ ਹੈ, ਨੀਲੇ ਦੇ ਵਿੱਚ ਜ਼ਿਆਦਾ ਕਰਕੇ ਨਿਹੰਗ ਸਿੰਘ ਸਜਾਉਂਦੇ ਨੇ ਫੌਜਾਂ। F74 ਕੱਪੜਾ ਹੈ ਅਤੇ ਸਿੰਗਲ ਵਾਰ ਹੈ। ਡਬਲ ਹੁੰਦਾ ਹੈ ਨਾ, ਦੋ ਕੀਤੇ ਹੋਏ ਨੇ ਉਹਦੇ, ਤੇ ਸਿੰਗਲ ਸਜਦਾ ਹੈ ਜੰਗੀ ਦੁਮਾਲਾ ਇਸ ਤਰ੍ਹਾਂ। ਤੇ ਜਿਹੜੀ ਲੈਂਥ ਹੈ ਇਹਦੀ, ਲੰਬਾਈ 15 ਮੀਟਰ ਦੀ ਆ। ਆਪ ਜੀ 10 ਮੀਟਰ ਵੀ ਲੈ ਸਕਦੇ ਹੋ। ਇਸੇ ਤਰੀਕੇ ਦੇ ਨਾਲ ਥੱਲੇ ਜਿਹੜਾ ਬੁੰਗਾ ਸਜਿਆ ਹੋਇਆ, ਉਹ ਉਸ ਬੁੰਗਾ ਸਾਹਿਬ ਦੀ ਵੀਡੀਓ ਪਹਿਲਾਂ ਵੀ ਸਾਂਝੀ ਕੀਤੀ ਹੋਈ ਹੈ ਆਪ ਜੀ ਨਾਲ, ਚੈਨਲ ਦੇ ਉੱਤੇ ਅਪਲੋਡ ਹੈ, ਆਪ ਜੀ ਚੈੱਕ ਕਰ ਸਕਦੇ ਹੋ। ਹੁਣ ਆਪ ਜੀ ਬਹੁਤ ਧਿਆਨ ਦੇ ਨਾਲ ਕੱਲਾ ਕੱਲਾ ਸਟੈਪ ਸਿੱਖੋ। ਇਹ ਵੀ ਸ਼ੇਪ ਬਣ ਰਹੀ ਹੈ, ਵੀ ਜਿਹਨੂੰ ਕਹਿ ਦਿੰਦੇ ਹਾਂ ਅਸੀਂ। ਇਹ ਸਿੰਗਲ ਲੜ ਲਾ ਰਹੇ ਹਾਂ ਵੀ ਦਾ। ਬਹੁਤ ਹੀ ਸੋਹਣਾ ਤੇ ਸੌਖਾ ਤਰੀਕਾ ਹੈ, ਬਹੁਤੀ ਉਲਝਣ ਵਾਲੀ ਕੋਈ ਗੱਲ ਨਹੀਂ। ਕੱਲਾ ਕੱਲਾ ਸਟੈਪ ਜਿੱਦਾਂ ਜਿੱਦਾਂ ਦੱਸ ਰਹੇ ਹਾਂ, ਉੱਦਾਂ ਉੱਦਾਂ ਆਪ ਜੀ ਸੋਹਣੇ ਤਰੀਕੇ ਦੇ ਨਾਲ ਇੱਦਾਂ ਫੜ ਕੇ ਸਫਾਈ ਦੇ ਲੈਣੀ ਆ। ਇਹ ਸਿੰਗਲ ਵੀ ਆਪਣੀ ਜਿਹੜੀ ਲੱਗ ਚੁੱਕੀ ਆ। ਹੁਣ ਡਬਲ ਲੜ ਲਾਉਣਾ ਹੈ, ਡਬਲ ਵੀ ਲਾਉਣੀ ਆ। ਡਬਲ ਵੀ ਦਾ ਇਹ ਵਾਧਾ ਹੁੰਦਾ ਹੈ ਕਿ ਦੁਮਾਲਾ ਖੁੱਲ੍ਹਦਾ ਨਹੀਂ ਆ। ਜਿੱਦਾਂ ਕਿਤੇ ਤੁਸੀਂ ਡਿੱਗ ਜਾਂਦੇ ਹੋ ਜਾਂ ਕਈ ਵਾਰੀ ਹੁੰਦਾ ਨਾ ਕੋਈ ਮੋਟਰਸਾਈਕਲ ਜਾਂ ਕੋਈ ਸਾਧਨ 'ਤੇ ਐਕਸੀਡੈਂਟ ਹੋ ਜਾਂਦਾ ਜਿੱਦਾਂ, ਜਾਂ ਬੰਦਾ ਡਿੱਗ ਜਾਵੇ ਜ਼ੋਰ ਨਾਲ, ਤੇ ਉਹ ਇੱਦਾਂ ਹੁੰਦਾ ਕਿ ਵੀ ਸ਼ੇਪ ਡਬਲ ਜਿਹੜੀ ਹੁੰਦੀ ਹੈ, ਇਹਨੇ ਦੁਮਾਲੇ ਨੂੰ ਪੂਰੀ ਪਕੜ ਰੱਖੀ ਹੁੰਦੀ ਹੈ ਸਿਰ ਨੂੰ, ਤੇ ਇਹ ਦੁਮਾਲਾ ਇਹਦੇ ਨਾਲ ਇਹ ਦੁਮਾਲੇ ਨੂੰ ਵਧਣ ਨਹੀਂ ਦਿੰਦੀ ਤੇ ਪੂਰੀ ਸੇਫਟੀ ਵੀ ਰਹਿੰਦੀ ਆ। ਜੰਗੀ ਦੁਮਾਲਾ ਇਸੇ ਕਰਕੇ ਨਾਮ ਦਿੱਤਾ ਗਿਆ ਇਹਨੂੰ, ਕਿਉਂਕਿ ਜੰਗਾਂ ਯੁੱਧਾਂ ਦੇ ਵਿੱਚ ਗੁਰੂ ਕੇ ਸਿੱਖ ਨਿਹੰਗ ਸਿੰਘ ਫੌਜਾਂ ਗੁਰਸਿੱਖ ਸਜਾਉਂਦੇ ਸੀਗੇ, ਤੇ ਜੰਗੀ ਦੁਮਾਲਾ ਇਸੇ ਲਈ ਇਹਨੂੰ ਆਖਿਆ ਜਾਂਦਾ ਹੈ ਕਿਉਂਕਿ ਜੰਗਾਂ ਯੁੱਧਾਂ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਸੀ ਨਿਹੰਗ ਸਿੰਘਾਂ ਫੌਜਾਂ ਵੱਲੋਂ, ਕਿਉਂਕਿ ਗੋਲ ਦੁਮਾਲਾ ਅਸੀਂ ਸਜਾ ਨਹੀਂ ਸਕਦੇ। ਗੋਲ ਦਸਤਾਰ ਜਾਂ ਗੋਲ ਦੁਮਾਲਾ ਸਜਾਵਾਂਗੇ, ਉਹ ਤਾਂ ਵੈਸੇ ਹੀ ਮਾੜਾ ਜਿਹਾ ਹੱਥ ਵੱਜੇ ਤੇ ਡਿੱਗ ਜਾਂਦਾ, ਕੋਈ ਸਮਾਂ ਬਣ ਜੇ।
ਤੇ ਜੇ ਕਿਤੇ ਬੰਦਾ ਡਿੱਗ ਡੁੱਗ ਪੈਂਦਾ ਤਾਂ ਉਹਦੇ ਜਿੱਦਾਂ ਹੁਣ ਘੋੜੇ ਦੇ ਉੱਤੇ ਜਿੱਦਾਂ ਨਿਹੰਗ ਸਿੰਘ ਘੋੜ ਦੌੜਾਂ ਕਰਦੇ ਨੇ, ਤੇ ਗੋਲ ਦੁਮਾਲਾ ਜਿਹੜਾ ਆ ਉਹ ਤੇ 1 ਮਿੰਟ ਦੇ ਵਿੱਚ ਉਤਰ ਜਾਂਦਾ। ਤੇ ਜੰਗੀ ਦੁਮਾਲਾ ਥੋੜ੍ਹੀ ਗੇਤੇ ਜਿਹੜਾ ਵਾ ਉਹ ਚੜ੍ਹਦੀ ਕਲਾ ਦੇ ਵਿੱਚ ਸਜਾਇਆ ਹੋਵੇ ਇਕੱਲਾ ਇਕੱਲਾ ਲੜ ਲਾ ਕੇ, ਤੇ ਥੋੜ੍ਹੀ ਗੇਤਿਆਂ ਦੇ ਉਹ ਖੁੱਲ੍ਹਦਾ ਨੀਗਾ। ਇਹ ਤੇ ਆਪ ਹੀ ਸਿੰਘ ਵਧਾਉਂਦੇ ਨੇ ਫਿਰ, ਜਦੋਂ ਦੋ ਟਾਈਮ ਕੰਘਾ ਕਰਨਾ ਹੁੰਦਾ, ਇੱਕ ਟਾਈਮ ਸਵੇਰੇ ਕੰਘਾ ਕਰਕੇ ਸਜਾਉਣਾ, ਇੱਕ ਟਾਈਮ ਫਿਰ ਸ਼ਾਮ ਨੂੰ ਕੰਘਾ ਕਰਨਾ ਤੇ ਸਜਾਉਣਾ ਦੁਮਾਲਾ। ਤੇ ਦੁਮਾਲਾ ਇੱਕ ਚੀਜ਼ ਦਾ ਖਿਆਲ ਰੱਖਣਾ, ਦੁਮਾਲਾ ਪਿਆਰਿਓ ਸਜਦਾ ਆ, ਨਾ ਕਿ ਬੱਝਦਾ ਏ। ਬੱਝਦੀ ਪੱਗ ਹੁੰਦੀ ਆ, ਸਜਦਾ ਦੁਮਾਲਾ ਹੁੰਦਾ ਆ। ਸੋ ਇਹਨੂੰ ਅਸੀਂ ਸਜਾ ਰਹੇ ਹਾਂ ਦੁਮਾਲੇ ਨੂੰ ਇਸ ਤਰੀਕੇ ਦੇ ਨਾਲ। ਤੁਹਾਨੂੰ ਲੜ ਢਿੱਲਾ ਲੱਗ ਰਿਹਾ ਨਾ ਜਿੱਦਾਂ, ਇੱਦਾਂ ਇਕੱਲਾ ਇਕੱਲਾ ਸਟੈਪ ਥੱਲੇ ਨੂੰ ਆਉਣਾ ਆ। ਤੇ ਇਹ ਜਿਹੜਾ ਲਾਸਟ ਆਪਣਾ ਮੱਥੇ ਦੇ ਉੱਤੇ ਲੜ ਆਉਣਾ ਨਾ, ਪਹਿਲਾ ਲੜ ਲਾਸਟ ਤੇ ਪਹਿਲਾ, ਬਾਅਦ ਵਿੱਚ ਇਹਦੇ ਉੱਤੇ ਇਕੱਲਾ ਇਕੱਲਾ ਲੜ ਜਿਹੜਾ ਅਸੀਂ ਲੈ ਕਰਕੇ ਆਉਣਾ। ਹੁਣ ਵੇਖੋ ਤੁਸੀਂ, ਇਹ ਲੜ ਅਸੀਂ ਲੈ ਕਰਕੇ ਆਉਣ ਲੱਗੇ, ਇਹਦੇ ਉੱਪਰ ਆਊਗਾ। ਬੈਕ ਸਾਈਡ ਤੋਂ ਜਿਹੜਾ ਥੱਲੇ ਆਉਂਦੇ ਜਾਣਾ ਹੈ ਤੇ ਅੱਗਿਓਂ ਲੜ ਜਿਹੜੇ ਉਹ ਤਾਂਹ ਨੂੰ ਜਾਂਦੇ ਜਾਣੇ ਆ। ਇਸ ਤਰੀਕੇ ਦੇ ਨਾਲ ਇਕੱਲਾ ਇਕੱਲਾ ਲੜ ਜਿਹੜਾ ਸਟੈਪ ਜਿਹੜਾ ਆ ਉਹ ਲੜ ਹੁਣ ਤਾਂਹ ਨੂੰ ਜਾਊਗਾ ਤੁਹਾਡਾ। ਜਿਹੜਾ ਇਹ ਲੱਗ ਰਿਹਾ ਇਸ ਟਾਈਮ ਮੱਥੇ ਦੇ ਉੱਤੇ, ਇਹਨੂੰ ਚੰਦ ਕਹਿ ਦਿੰਦੇ ਆ ਜਿੱਦਾਂ। ਤੇ ਇਸ ਚੀਜ਼ ਦੇ ਨਾਲ, ਇਸ ਲੜ ਦੇ ਨਾਲ ਮੱਥੇ ਦੀ ਜਿਹੜੀ ਆ, ਸਿਰ ਦੀ ਜਿਹੜੀ ਉਹ ਪਕੜ ਬਣ ਜਾਂਦੀ ਹੈ ਮਜ਼ਬੂਤ। ਤੇ ਜੰਗੀ ਦੁਮਾਲਾ ਵਾਰ-ਵਾਰ ਆਖਿਆ ਜਾਂਦਾ ਕਿ ਇਹ ਜੰਗੀ ਦੁਮਾਲਾ ਇਸੇ ਕਰਕੇ ਇਹਨੂੰ ਆਖਿਆ ਜਾਂਦਾ। ਕੱਲਾ ਕੱਲਾ ਸਟੈਪ ਤੁਸੀਂ ਕੁਝ ਨਹੀਂ ਕਰਨਾ, ਜਿੱਦਾਂ ਅਸੀਂ ਫੜ ਕੇ ਲੜ ਇੱਦਾਂ ਲਾਈ ਜਾਂਦੇ ਹਾਂ, ਇਸੇ ਤਰੀਕੇ ਦੇ ਨਾਲ ਆਪ ਜੀਆਂ ਨੇ ਲੜ ਲਾਉਣਾ ਹੈ। ਕੋਈ ਇਹਦੇ 'ਚ ਉਲਝਣ ਦੀ ਲੋੜ ਨਹੀਂ ਹੈ। ਵੀਡੀਓ ਥੋੜ੍ਹੀ ਲੰਬੀ ਜ਼ਰੂਰ ਆ, ਪਰ ਕੱਲਾ ਕੱਲਾ ਸਟੈਪ ਸੋਹਣਾ ਸਬਕ ਇਹਦੇ ਵਿੱਚੋਂ ਮਿਲ ਜਾਊਗਾ ਵੀ ਜੰਗੀ ਦੁਮਾਲਾ ਅਸੀਂ ਸਜਾਉਣਾ ਕਿਵੇਂ ਆ। ਇਹਦੇ 'ਚ ਬਹੁਤੀ ਉਲਝਣ ਵਾਲੀ ਕੋਈ ਗੱਲ ਨਹੀਂ। ਤੇ ਖਾਸ ਕਰਕੇ ਨਿਹੰਗ ਸਿੰਘ ਜਿਹੜੇ ਦੁਮਾਲੇ ਸਜਾਉਂਦੇ ਨੇ, ਹੈ ਨਾ, ਦਲ ਪੰਥਾਂ ਦੇ ਵਿੱਚ ਰਹਿੰਦੇ ਨੇ, ਤਕਰੀਬਨ ਤਕਰੀਬਨ ਨੀਲੇ ਹੀ ਦੁਮਾਲੇ ਹੁੰਦੇ ਨੇ। ਤੇ ਕੋਸ਼ਿਸ਼ ਕਰੋ ਨੀਲਾ ਹੀ ਕੱਪੜਾ ਜਿਹੜਾ ਤੁਸੀਂ ਲਿਓ, ਰੰਗ ਲਿਓ ਇਹਦਾ। ਤੇ F74 ਇਹਦਾ ਨਾਮ ਹੈ ਕੱਪੜੇ ਦਾ। ਹੋਰ ਕੱਪੜੇ ਦਾ ਵੀ ਤੁਸੀਂ ਸਜਾ ਸਕਦੇ ਆ, ਪਰ ਉਹਦੀ ਕੋਈ ਐਡੀ ਖਾਸ ਗੱਲਬਾਤ ਨਹੀਂ ਬਣਦੀ।
ਜਿੰਨੀ ਇਹ ਨੀਲੇ ਕੱਪੜੇ ਦੀ, ਨੀਲੇ ਬਾਣੇ ਦੀ ਬਣਦੀ ਆ, ਕਿਉਂਕਿ ਸਤਿਗੁਰਾਂ ਨੇ ਸਾਨੂੰ ਬਖਸ਼ਿਆ ਹੀ ਨੀਲਾ ਬਾਣਾ ਹੈ, ਅਕਾਲੀ ਬਾਣਾ। ਇਸ ਬਾਣੇ ਨੂੰ ਅਕਾਲੀ ਬਾਣਾ ਨਾਮ ਦਿੱਤਾ ਗਿਆ ਸੀ। ਸੋ ਇਸ ਤਰੀਕੇ ਦੇ ਨਾਲ ਇਹ ਦੋਵੇਂ ਲੜ ਫੜ ਲੈਣੇ ਉੱਪਰਲੇ ਪਾਸਿਓਂ ਅਸੀਂ। ਆਹ ਹੁਣ ਪਿੱਛੋਂ ਜਿੱਦਾਂ ਢਿੱਲਾ ਹੋ ਗਿਆ ਨਾ, ਜਿੱਦਾਂ ਲੱਗ ਰਿਹਾ ਸਾਨੂੰ ਵੀ ਪਿੱਛੋਂ ਢਿੱਲਾ ਆ, ਜਿੱਦਾਂ ਆਹ ਲੜ ਲਾਉਣ ਲੱਗੇ ਹਾਂ ਅਸੀਂ, ਤੇ ਕਈ ਵਾਰੀ ਕੀ ਹੁੰਦਾ ਵਾ, ਇਹ ਨਾ ਲੜ ਖਿੱਚਣੀ ਪੈਂਦੀ ਇਹਨੂੰ ਪੂਰੀ, ਤੇ ਇੱਥੋਂ ਢਿੱਲਾ ਰਹਿ ਜਾਂਦਾ ਮੱਥੇ ਤੋਂ, ਜਿੱਦਾਂ ਕੱਸ ਕੇ ਲੱਗ ਰਿਹਾ ਨਾ ਲੜ। ਹੁਣ ਇਹ ਆਪ ਜੀਆਂ ਨੂੰ ਦੱਸਾਂਗੇ ਵੀ ਇਹ ਵੀ ਆਪਾਂ ਕਿੱਦਾਂ ਕਵਰ ਕਰਨਾ ਜਿਹੜਾ ਢਿੱਲਾ ਰਹਿ ਜਾਂਦਾ ਲੜ ਥੱਲਿਓਂ। ਇਹ ਅਜੇ ਸਟਾਰਟਿੰਗ ਆ, ਹੌਲੀ ਹੌਲੀ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ, ਸ਼ੇਪ ਬਣਦੀ ਲੱਭ ਜਾਣੀ ਜਦੋਂ ਸਿਖਰ ਤੇ ਆ ਗਿਆ। ਕੱਲਾ ਕੱਲਾ ਸਟੈਪ ਫੋਲੋ ਕਰੋਗੇ ਸੇਮ ਤਰੀਕੇ ਦੇ ਨਾਲ, ਤੇ ਬਹੁਤ ਸੋਹਣਾ ਜਿਹੜਾ ਦੁਮਾਲਾ ਹੈ। ਉੱਦਾਂ ਤੇ 5-7 ਮਿੰਟ ਦੇ ਵਿੱਚ ਵੀ ਸਜ ਜਾਂਦਾ ਹੈ, 5 ਕੁ ਮਿੰਟ ਦੇ ਵਿੱਚ ਵੀ। ਸਿਰਫ ਤੁਹਾਨੂੰ ਦੱਸਣ ਦੇ ਲਈ ਕੱਲਾ ਕੱਲਾ ਹੌਲੀ ਹੌਲੀ ਸਟੈਪ ਲਾਉਣ ਡੇ ਆ ਕਿ ਸਮਝ ਆ ਜਾਵੇ। ਹੁਣ ਤੁਸੀਂ ਵੇਖਿਓ ਇੱਥੇ ਕਿ ਜਿਹੜਾ ਇਹ ਲੜ ਲਾਉਣਾ ਆ, ਪਿੱਛੋਂ ਜਿੱਦਾਂ ਢਿੱਲਾ ਲੱਗ ਰਿਹਾ ਨਾ ਤੁਹਾਨੂੰ, ਆਹ ਚੀਜ਼ ਵੇਖਿਓ, ਇਹਨੂੰ ਇਸ ਤਰੀਕੇ ਦੇ ਨਾਲ ਕਵਰ ਕਰ ਦੇਣੀ ਆ, ਖਿੱਚ ਕੇ ਥੱਲੇ ਦੇ ਦੇਣੀ ਇਹਨੂੰ ਲੜ ਦੇ। ਇਹਦੇ ਨਾਲ ਜਿਹੜਾ ਲੜ ਆ ਉਹਦੀ ਸਫਾਈ ਵੀ ਆਊਗੀ ਅਗਲੇ ਬੰਨਿਓ, ਤੇ ਬਹੁਤਾ ਕੋਈ ਖਰਾਬ ਨਹੀਂ ਹੁੰਦਾ ਲੜ। ਇਸ ਤਰੀਕੇ ਦੇ ਨਾਲ ਸੋਹਣੇ ਲੜ ਲੱਗ ਰਹੇ ਨੇ। ਵੇਖੋ, ਪੂਰੀ ਸਫਾਈ ਆ ਰਹੀ ਆ ਕੱਲੇ ਕੱਲੇ ਲੜ ਦੀ। ਇਸ ਤਰੀਕੇ ਦੇ ਨਾਲ ਜੇ ਕਿਤੇ ਬਾਅਦ ਵਿੱਚ ਥੋੜ੍ਹਾ ਬਾਹਲਾ ਤੁਹਾਨੂੰ ਲੱਗੇ ਵੀ ਰਹਿ ਵੀ ਜਾਂਦਾ ਜੇ ਕਿਤੇ ਕੁਝ, ਤੇ ਉਹਦਾ ਕੀ ਹੈ ਕਿ ਤੁਸੀਂ ਬਾਜ ਦੇ ਨਾਲ, ਸਲਾਈ ਦੇ ਨਾਲ ਉਸ ਚੀਜ਼ ਨੂੰ ਕਵਰ ਕਰ ਸਕਦੇ ਹੋ। ਜਿੱਦਾਂ ਕਿਤੇ ਵੱਟ ਪਏ ਰਹਿ ਜਾਂਦੇ ਆ ਨਾ ਦੁਮਾਲੇ ਦੇ ਵਿੱਚ, ਫਿਰ ਉਸ ਚੀਜ਼ ਨੂੰ ਤੁਸੀਂ ਕਵਰ ਕਰ ਸਕਦੇ ਹੋ ਸਲਾਈ ਦੇ ਨਾਲ ਜਾਂ ਬਾਜ ਦੇ ਨਾਲ, ਸੋਹਣੇ ਤਰੀਕੇ ਦੇ ਨਾਲ। ਅਸਲ ਵਿੱਚ ਜਿਹੜਾ ਦੁਮਾਲਾ ਸਾਹਿਬ ਸਤਿਗੁਰਾਂ ਨੇ ਸਾਨੂੰ ਬਖਸ਼ਿਆ, ਇਹੋ ਹੀ ਦੁਮਾਲਾ ਜੰਗੀ ਦੁਮਾਲਾ ਆ। ਤੇ ਹੋਰ ਦਸਤਾਰਾਂ ਜਿਹੜੀਆਂ ਨੇ, ਦਸਤਾਰ ਹਰੇਕ ਦਾ ਹੀ ਸਤਿਕਾਰ ਆ, ਪਰ ਜਿੱਦਾਂ ਪੱਗ ਹੋ ਗਈ, ਉਹ ਸਾਨੂੰ ਨਹੀਂ ਗੁਰੂ ਸਾਹਿਬਾਂ ਨੇ ਦਿੱਤੀ। ਗੁਰੂ ਸਾਹਿਬਾਨਾਂ ਨੇ ਸਾਨੂੰ, ਸਤਿਗੁਰਾਂ ਨੇ ਸਾਨੂੰ ਜਿਹੜਾ ਹੈ ਉਹ ਦੁਮਾਲਾ ਹੀ ਬਖਸ਼ਿਆ ਹੈ। ਉੱਚਾ ਬੁੰਗਾ ਜੋ ਸਜੇ ਸਿੰਘ ਨਾਮ ਸੁਜਾਨ।
ਸੋ ਗਗਨ ਮੰਡਲ ਮੈਂ ਬੁੰਗਾ ਹਮਾਰਾ, ਮਹਾਕਾਲ ਰਖਵਾਰਾ ਹੈ। ਸ਼ਲੋਕ ਦੁਮਾਲੇ ਦੇ ਅਸੀਂ ਪੜ੍ਹਦੇ ਹਾਂ। ਸ਼ਲੋਕ ਦੁਮਾਲੇ ਦਾ ਸ਼ਲੋਕ: ਪਤ ਰਾਖੀ ਗੁਰ ਪਾਰ ਬ੍ਰਹਮ, ਤਜ ਪ੍ਰਪੰਚ ਮੋਹ ਬਿਕਾਰ, ਨਾਨਕ ਸੋ ਅਰਾਧੀਐ ਅੰਤ ਨ ਪਾਰਾਵਾਰ। ਸਜੇ ਜੋ ਦੁਮਾਲਾ ਛੁਟੇ ਖੂਬ ਫਰਰਾ, ਅਜਬ ਸੋਹੇ ਚੱਕਰ ਖੰਡੇ ਤੋੜੇ ਵਾਲਾ। ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚਲੈਗੋ ਤੋਰ ਜੈਸਾ ਪੰਥ ਐਸਾ ਮੁਖ ਸੇ ਅਲਾਇਆ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਦੀਨ ਮਜ਼ਹਬ ਕਾ ਜੁਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਵੇਖੋ ਜੀ, ਦੁਮਾਲਾ ਸਜ ਕਰਕੇ ਤਿਆਰ ਹੈ ਤੇ ਬਹੁਤ ਸੋਹਣੀ ਸ਼ੇਪ ਆਈ ਹੈ। ਹੁਣ ਚੱਕਰ ਸਜਾਉਣਾ ਹੈ। ਹਮੇਸ਼ਾ ਚੱਕਰ ਨੂੰ ਨਮਸਕਾਰ ਕਰਕੇ ਮੱਥਾ ਟੇਕ ਕੇ ਫੇਰ ਸਜਾਉਣਾ ਹੈ ਤੁਸੀਂ। ਇਸ ਤਰੀਕੇ ਦੇ ਨਾਲ ਪਿੱਛੋਂ ਥੋੜ੍ਹਾ ਕੱਪੜਾ ਲੈ ਲੈਣਾ ਵਿੱਚ, ਇਸ ਤਰੀਕੇ ਦੇ ਨਾਲ। ਬਾਅਦ ਵਿੱਚ ਉੱਪਰੋਂ ਵੀ ਕੱਪੜਾ ਇਸੇ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਬਾਹਰ ਨੂੰ ਕੱਢ ਦੇਣਾ ਇਸ ਤਰੀਕੇ ਦੇ ਨਾਲ। ਇਹ ਤੁਹਾਡਾ ਚੱਕਰ ਵੀ ਸਜ ਚੁੱਕਾ ਹੈ, ਦੁਮਾਲਾ ਵੀ ਸੋਹਣਾ ਸਜ ਕਰਕੇ ਹਾਜ਼ਰ ਹੈ। ਤੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਹੈ। ਦੁਮਾਲਾ ਸਜਾ ਕਰਕੇ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਫਤਿਹ ਜ਼ਰੂਰ ਬੁਲਾਉਣੀ ਹੈ। ਦੁਮਾਲਾ ਜਦੋਂ ਵੀ ਸਜਾਉਣਾ, ਜਦੋਂ ਵੀ ਸੰਪੂਰਨ ਹੋ ਜਾਵੇ, ਫਤਿਹ ਜ਼ਰੂਰ ਗਜਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।